ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ Panjab Brief ਦੇ ਵਿੱਚ। ਲੈ ਕੇ ਹਾਜ਼ਰ ਹੋਏ ਹਾਂ ਪੰਜਾਬ ਦੇ ਮੌਸਮ ਦੀ ਤਾਜ਼ਾ ਜਾਣਕਾਰੀ। ਜੇਕਰ ਗੱਲ ਕਰੀਏ 2 ਅਕਤੂਬਰ ਦਾ ਮੌਸਮ ਕਿਹੋ ਜਿਹਾ ਰਿਹਾ ਹੈ, 2 ਅਕਤੂਬਰ ਨੂੰ gurdaspur, ਹੁਸ਼ਿਆਰਪੁਰ ਅਤੇ ਜਲੰਧਰ ਵਰਗੇ ਇਲਾਕਿਆਂ ਦੇ ਵਿੱਚ ਕਾਫੀ ਜਗ੍ਹਾ ਤੇ ਬਾਰਿਸ਼ ਦੇਖਣ ਨੂੰ ਮਿਲੀ ਹੈ। ਮੌਸਮ ਕਾਫੀ ਠੰਡਾ ਰਿਹਾ ਹੈ। ਉਸ ਤੋਂ ਬਾਅਦ ਹੁਮਸ ਭਰੀ ਗਰਮੀ ਦਾ ਵੀ ਸਾਹਮਣਾ ਕਰਨਾ ਪਿਆ ਹੈ। ਇਸ ਤੋਂ ਇਲਾਵਾ ਬਾਕੀ ਇਲਾਕਿਆਂ ਦੀ ਗੱਲ ਕਰੀਏ ਤਾਂ ਜਿਵੇਂ ਕਿ mohali, Chandigarh, ਰੂਪਨਗਰ, ਰੋਪੜ, ਇਹਨਾਂ ਇਲਾਕਿਆਂ ਦੇ ਵਿੱਚ ਬੱਦਲਬਾਰੀ ਦੇਖਣ ਨੂੰ ਮਿਲੀ ਹੈ ਅਤੇ ਮਾਲਵੇ ਵਰਗੇ ਖੇਤਰ ਵਿੱਚ ਤੇਜ਼ ਗਰਮੀ ਦਾ ਸਾਹਮਣਾ ਕਰਨਾ ਪਿਆ ਹੈ। ਆਉਣ ਵਾਲੇ ਦਿਨਾਂ ਦੇ ਵਿੱਚ ਜਿਵੇਂ ਕਿ 3 ਅਕਤੂਬਰ ਨੂੰ ਕਿੱਦਾਂ ਦਾ ਹੋਵੇਗਾ ਮੌਸਮ, ਉਸ ਤੋਂ ਬਾਅਦ ਕੀ ਹਨ ਮੌਸਮ ਦੇ ਹਾਲਾਤ, ਤੁਹਾਨੂੰ ਇਸ ਬਾਰੇ ਜਾਣਕਾਰੀ ਦੇਵਾਂਗੇ। ਜਿਵੇਂ ਕਿ 3 ਅਕਤੂਬਰ ਦੀ ਗੱਲ ਕਰੀਏ ਤਾਂ ਹੁਮਸ ਭਰੀ ਗਰਮੀ ਦਾ ਸਾਹਮਣਾ ਕੀਤਾ ਜਾਵੇਗਾ। 3 ਅਕਤੂਬਰ ਨੂੰ 34 ਡਿਗਰੀ ਤਾਪਮਾਨ ਰਹੇਗਾ। ਇਸ ਤੋਂ ਬਾਅਦ 4, 5 ਤੇ 6 ਅਕਤੂਬਰ ਨੂੰ ਕਈ ਇਲਾਕਿਆਂ ਦੇ ਵਿੱਚ ਮੀਂਹ ਦੀ ਸੰਭਾਵਨਾ ਬਣ ਰਹੀ ਹੈ, ਜਿਵੇਂ ਕਿ gurdaspur, ਅੰਮ੍ਰਿਤਸਰ, barnala ਅਤੇ ਹੋਰ ਕਈਆਂ ਇਲਾਕਿਆਂ ਦੇ ਵਿੱਚ ਮੀਂਹ ਦੀ ਪੂਰੀ ਸੰਭਾਵਨਾ ਬਣ ਰਹੀ ਹੈ। ਇਹਨਾਂ ਤਿੰਨਾਂ ਦਿਨਾਂ ਦੇ ਵਿੱਚ ਠੰਡਕ ਮਹਿਸੂਸ ਕੀਤੀ ਜਾ ਸਕਦੀ ਹੈ। ਟੈਂਪਰੇਚਰ ਵੀ ਕਾਫੀ ਡਾਊਨ ਆ ਜਾਵੇਗਾ। ਰਾਤ ਦੇ ਵੇਲੇ ਪੂਰੀ ਠੰਡਕ ਮਹਿਸੂਸ ਹੋਵੇਗੀ। ਗੱਲ ਕਰੀਏ ਕਿ ਗੁਜਰਾਤ ਵਾਲੀ ਸਾਈਡ ਤੇ ਇੱਕ ਮੌਸਮੀ ਚੱਕਰਵਾਤ ਬਣ ਰਿਹਾ ਹੈ, ਜਿਸ ਦੇ ਕਾਰਨ ਮੀਂਹ, ਹਨੇਰੀ ਅਤੇ ਗਰਜ ਵੀ ਮਹਿਸੂਸ ਕੀਤੀ ਜਾਵੇਗੀ ਤੇ ਕਿਤੇ ਕਿਤੇ ਮੀਂਹ ਦੇ ਜ਼ੋਰਦਾਰ ਛਰਾਟੇ ਵੀ ਪੈਣਗੇ। ਆਉਣ ਵਾਲੇ ਕੁਝ ਦਿਨਾਂ ਦੇ ਵਿੱਚ ਮੌਸਮ ਬਦਲਾਅ ਦੇਖਣ ਨੂੰ ਮਿਲੇਗਾ, ਜਿਵੇਂ ਕਿ ਸਰਦੀ ਹੋਣੀ ਸ਼ੁਰੂ ਹੋ ਜਾਵੇਗੀ। ਇਸ ਤਰ੍ਹਾਂ ਦੀਆਂ ਹੋਰ ਵੀਡੀਓ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।